ਉਹ ਦੋਨੋਂ ਲੋਕ ਲੜ ਰਹੇ ਸੀਗੇ। ਅਗਰ ਤਾਂ ਗੋਲੀਆਂ ਉਹਨਾਂ ਦੇ ਵੱਜਦੀਆਂ ਤੇ ਠੀਕ ਹੈ, ਉਹ ਮਰਨ ਮਾਰਨ ਆਏ ਸੀ। ਇਹ ਗਰੀਬ ਦਾ ਕੀ ਕਸੂਰ ਸੀਗਾ? ਉਹ ਲੇਡੀ ਦਾ ਕੀ ਕਸੂਰ ਸੀ? ਉਹ ਛੋਟਾ ਜਿਹਾ ਬੱਚਾ ਜਿਹੜਾ ਚਲਾ ਗਿਆ, ਉਹਦਾ ਕੀ ਕਸੂਰ ਸੀਗਾ?
ਇੱਦਾਂ ਦੇ ਲੋਕਾਂ ਨੂੰ ਸਖਤ ਤੋਂ ਸਖਤ, ਕੜੀ ਤੋਂ ਕੜੀ ਜਿਹੜੀ ਹੈ ਕਾਰਵਾਈ, ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ। ਤਾਂ ਅੱਜ ਲੋਕ ਡਰਦੇ ਨੇ ਕਿਸੇ ਵਿਆਹ ਸ਼ਾਦੀ ਤੋਂ ਜਾਣ ਤੋਂ ਵੀ, ਕਿਸੇ ਦੇ ਵਿਆਹ ਸ਼ਾਦੀ ਤੇ ਜਾਈਏ ਕਿ ਨਾ ਜਾਈਏ, ਇੱਦਾਂ ਦੇ ਹਾਲਾਤ ਬਣੇ ਪਏ ਨੇ, ਬਹੁਤ ਡਰ ਦਾ ਮਾਹੌਲ ਹੈ ਸ਼ਹਿਰ ਦੇ ਵਿੱਚ।
ਚਾਲੀ ਚਾਲੀ ਲੱਖ ਰੁਪਈਆ ਲੈ ਕੇ ਵੀ ਚਾਰ ਬੰਦੇ ਨਹੀਂ ਖੜਾ ਸਕਦੇ ਇਹ ਲੋਕ। ਇਹਨਾਂ ਦੀ ਅਣਗਹਿਲੀ ਆ। ਪੁਲਿਸ ਵੱਲੋਂ ਸਿੱਧੀ ਡਾਇਰੈਕਸ਼ਨ ਆ ਵੀ ਕੋਈ ਸਰਕਾਰ ਵੱਲੋਂ ਵੀ ਵੀ ਕੋਈ ਬੰਦਾ ਅੰਦਰ ਮੈਰਿਜ ਦੇ ਵੈਪਨ ਨਹੀਂ ਲੈ ਕੇ ਜਾ ਸਕਦਾ।
ਜਿੱਦਾਂ ਇਹਨਾਂ ਨੇ ਸੱਠ ਅੱਸੀ ਫਾਇਰ ਉੱਥੇ ਨਿਕਲੇ ਤੇ ਲੋਕਾਂ ਨੇ ਅੱਜ ਦੱਸ ਰਹੇ ਸੀਗੇ ਕਿ ਕਿਸੇ ਨੇ ਆਪਣੇ ਲੇਡੀਜ਼ ਨੂੰ ਜੈਂਟਸ ਵਾਸ਼ਰੂਮ 'ਚ ਵਾੜਤਾ, ਕੋਈ ਟੇਬਲ ਦੇ ਥੱਲੇ ਲੇਟ ਕੇ ਕਿਸੇ ਨੇ ਜਾਨ ਬਚਾਈ ਆ।
ਅੱਜ ਪੈਲਸ ਵਾਲਿਆਂ ਦੀ ਵੀ ਜ਼ਿੰਮੇਵਾਰੀ ਬਣਦੀ, ਉਹ ਵੀ ਇਸ ਗੱਲ ਦਾ ਧਿਆਨ ਰੱਖਣ ਜਾਂ ਪੁਲਿਸ ਉਹਨਾਂ ਨੂੰ ਸਿਕਿਉਰਿਟੀ ਦੇਵੇ, ਕੋਈ ਗਲਤ ਬੰਦਾ ਗਲਤ ਅਨਸਰ ਨਹੀਂ ਜਾਣਾ ਚਾਹੀਦਾ।
ਉਹਨਾਂ ਫੁਕਰਿਆਂ ਦੀ ਅਗਰ ਲੜਾਈ ਸੀ, ਉਹ ਬਾਹਰ ਲੜ ਲੈਂਦੇ। ਉਹਨਾਂ ਨੇ ਮੈਰਿਜ ਦੇ ਚਲਦੀ ਮੈਰਿਜ ਦੇ ਅੰਦਰ ਐਡਾ ਵੱਡਾ ਨੁਕਸਾਨ ਕਰਤਾ, ਜਿਹੜਾ ਨਾ ਪੂਰਾ ਹੋਣ ਵਾਲਾ ਉਹ ਘਾਟਾ ਪੈ ਗਿਆ ਵਾਸੂ ਦੇ ਪਰਿਵਾਰ ਨੂੰ।
ਸਾਡੀ ਜਿਹੜੀ ਛੋਟੀ ਭੈਣ ਉਹ ਤੇ ਵਾਸੂ ਦੇ ਮਦਰ ਤੇ ਵਾਸੂ ਦੀ ਚਾਚੀ, ਇੱਕ ਪਰਿਵਾਰ ਸਿਰਫ ਤਿੰਨ ਔਰਤਾਂ ਹੈ, ਬੰਦਾ ਕੋਈ ਨਹੀਂ, ਔਰ ਬੱਚੇ ਨੇ ਛੋਟੇ ਸਾਲ ਸਾਲ ਦੇ।
ਉਨੱਤੀ ਦਸੰਬਰ ਦੀ ਰਾਤ ਇੱਕ ਵਿਆਹ ਸਮਾਗਮ ਦੇ ਵਿੱਚ ਗੈਂਗਵਾਰ ਹੁੰਦੀ ਹੀ ਦਿਖਾਈ ਦਿੱਤੀ ਸੀਗੀ ਤੇ ਉਸ ਤੋਂ ਬਾਅਦ ਲੁਧਿਆਣਾ ਪੁਲਿਸ ਨੇ ਐਕਸ਼ਨ ਵੀ ਕੀਤਾ ਤੇ ਕਈ ਆਰੋਪੀਆਂ ਨੂੰ ਗ੍ਰਿਫਤਾਰ ਵੀ ਕੀਤਾ ਤੇ ਕਈ ਆਰੋਪੀ ਹਜੇ ਤੱਕ ਫਰਾਰ ਨੇ। ਤੇ ਉਸ ਦੇ ਵਿੱਚ ਅ, ਕਈ ਅ, ਜਿਹੜੇ ਵਿਆਹ ਸਮਾਗਮ ਵਿੱਚ ਆਏ ਹੁੰਦੇ, ਸ਼ਾਮਿਲ ਹੁੰਦੇ ਨੇ, ਕਈਆਂ ਨੂੰ ਗੋਲੀਆਂ ਲੱਗਦੀਆਂ ਨੇ ਅ, ਤੇ ਉਹਨਾਂ ਦੀ ਮੌਤ ਹੋ ਵੀ ਮੌਤ ਵੀ ਹੋ ਜਾਂਦੀ ਹੈ। ਉਨ- ਉਹਨਾਂ ਵਿੱਚ ਹੀ ਇੱਕ ਵਾਸੂ ਚੋਪੜਾ ਨਾਂ ਦਾ ਸ਼ਖਸ ਸੀਗਾ, ਜੋ ਕਿ ਕਾਰੋਬਾਰੀ ਸੀਗਾ। ਉਸਦੇ ਅ, ਗੋਲੀ ਲੱਗਦੀ ਹੈ, ਉਸ ਨੂੰ ਹਸਪਤਾਲ ਲੈ ਕੇ ਜਾਇਆ ਜਾਂਦਾ, ਪਰ ਡਾਕਟਰ ਦੇ ਵੱਲੋਂ ਉਸ ਨੂੰ ਮੌਤ ਮ੍ਰਿਤਕ ਘੋਸ਼ਿਤ ਕਰ ਦਿੱਤਾ ਜਾਂਦਾ। ਅੱਜ ਉਸ ਦੀ ਅੰਤਿਮ ਅਰਦਾਸ ਹੁੰਦੀ ਦਿਖਾਈ ਦੇ ਰਹੀ ਹੈ। ਅੱਜ ਪ੍ਰਾਚੀਨ ਗਊਸ਼ਾਲਾ ਦੇ ਵਿੱਚ ਅੰਤਿਮ ਅਰਦਾਸ ਹੋ ਰਹੀ ਹੈ। ਸਾਰੇ ਅ, ਜਿਹੜੇ ਰਾਜਨੀਤਿਕ ਲੀਡਰ ਨੇ ਉੱਥੇ ਪਹੁੰਚੇ ਹੋਏ ਨੇ ਤੇ ਅਸ਼ੋਕ ਪ੍ਰੈਸ਼ਰ ਪੱਪੀ ਵਿਧਾਇਕ ਸੈਂਟਰ ਹਲਕਾ ਦੇ ਇੱਥੇ ਪਹੁੰਚੇ ਨੇ। ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ, ਅ, ਕੀ ਕਹਿਣਾ ਉਹਨਾਂ ਤੇ ਪਰਿਵਾਰ ਨਾਲ ਕਿਸ ਤਰ੍ਹਾਂ ਦਾ ਦੁੱਖ ਅ, ਸਾਂਝਾ ਕੀਤਾ।
ਪੱਪੀ ਜੀ, ਅੱਜ ਵਾਸੂ ਦਾ ਉਹ
ਦੇਖੋ, ਬੜੀ ਦੁੱਖ ਦੀ ਘੜੀ ਹੈ ਇਹ। ਇੱਕ ਉਹ ਵਾਸੂ ਚੋਪੜਾ ਜੀ ਦਾ ਐਕਸੀਡੈਂਟ ਹੋਇਆ ਮੈਰਿਜ ਪੈਲੇਸ ਦੇ ਵਿੱਚ। ਮੈਂ ਸਮਝਦਾ ਵੀ ਇਹ ਸਾਰੇ ਸ਼ਹਿਰ ਨੂੰ ਇਸ ਗੱਲ ਨੇ ਪੂਰਾ ਦਰਦ ਨਾਲ ਭਰਤਾ, ਕਿਉਂਕਿ ਛੋਟੇ ਛੋਟੇ ਬੱਚੇ ਆ, ਉਹਦਾ ਕੋਈ ਕਸੂਰ ਨਹੀਂ ਸੀਗਾ, ਨਾ ਕੋਈ ਉਹ ਗਿਆ ਤਾਂ ਉਹ ਖੁਸ਼ੀ ਦੇ ਵਿੱਚ ਸੀ, ਪਰ ਉਹ ਸਦਾ ਲਈ ਉਹਦੇ ਘਰ ਲਈ ਇਹ ਖੁਸ਼ੀ ਜਿਹੜੀ ਆ ਉਹ ਗਮੀ ਲੈ ਕੇ ਆ ਗਈ। ਪਰ ਐਸੇ ਬੰਦਿਆਂ ਦਾ ਮੈਂ ਸਮਝਦਾ ਵੀ ਜਿਹੜੇ ਬੰਦੇ ਮਸਟੰਡਪੁਣਾ ਕਰਕੇ ਜਾਂ ਫੁਕਰ ਵਿੱਦਿਆ ਕਰਕੇ ਐਡਾ ਵੱਡਾ ਘਟਨਾ ਵਾਪਰ ਗਈ, ਉਹ ਬੱਚੀ ਦਾ, ਉਹਨਾਂ ਬੱਚਿਆਂ ਦਾ ਕੀ ਕਸੂਰ ਸੀਗਾ?
ਉਹਨਾਂ ਫੁਕਰਿਆਂ ਦੀ ਅਗਰ ਲੜਾਈ ਸੀ, ਉਹ ਬਾਹਰ ਲੜ ਲੈਂਦੇ। ਉਹਨਾਂ ਨੇ ਮੈਰਿਜ ਦੇ ਚਲਦੀ ਮੈਰਿਜ ਦੇ ਅੰਦਰ ਐਡਾ ਵੱਡਾ ਨੁਕਸਾਨ ਕਰਤਾ, ਜਿਹੜਾ ਨਾ ਪੂਰਾ ਹੋਣ ਵਾਲਾ ਉਹ ਘਾਟਾ ਪੈ ਗਿਆ ਵਾਸੂ ਦੇ ਪਰਿਵਾਰ ਨੂੰ, ਔਰ ਇਹ ਸਾਰੇ ਸ਼ਹਿਰ ਨੂੰ ਬਹੁਤ ਵੱਡਾ ਦੁੱਖ ਆ। ਪਰ ਮੈਂ ਤੁਹਾਡੇ ਲਈ ਇਹ ਵੀ ਗੱਲ ਦੱਸਣੀ ਚਾਹੁੰਦਾ ਵਾਂ ਵੀ ਹੁਣ ਇਹਨਾਂ ਫੁਕਰਿਆਂ ਦੇ ਉੱਤੇ ਪੂਰੀ ਨਕੇਲ ਕੱਸੀ ਜਾਊਗੀ। ਇਹਨਾਂ ਲੋਕਾਂ ਨੇ ਬਹੁਤ ਜ਼ਿਆਦਾ ਹਨੇਰਗਰਦੀ ਠਾਈ ਹੋਈ ਆ, ਕਿਉਂਕਿ ਜਦੋਂ ਇੱਕ ਖੁਸ਼ੀ ਦੇ ਵਿੱਚ ਨਾ ਤੁਸੀਂ ਦੇਖਦੇ ਹੋ, ਜੇ ਤੁਸੀਂ ਆਪਣੇ ਆਪ ਨੂੰ ਇੰਨੇ ਤਾਕਤਵਰ ਜਾਂ ਆਪਣੇ ਆਪ ਨੂੰ ਇੰਨੇ ਲੜਾਕੂ ਕਹਾਉਂਦੇ ਹੋ, ਫਿਰ ਬਾਹਰ ਲੜ ਲੈਂਦੇ। ਮੈਰਿਜ ਪੈਲ ਮੈਰਿਜ ਪੈਲਸ ਦੇ ਬਾਹਰ ਵੀ ਤੁਸੀਂ ਮਿਲੇ ਹੋ, ਇੱਕ ਦੂਜੇ ਨਾਲ ਬਾਹਰ ਲੜ ਲੈਂਦੇ। ਤੁਸੀਂ ਅੰਦਰ ਜਾ ਕੇ ਜੋ ਨਾਲੇ ਉਹ ਵਿਆਹ ਵਾਲੇ ਮੁੰਡੇ ਦਾ ਸਾਰਾ ਵਿਆਹ ਦਾ ਵਿੱਚ ਭੰਗ ਪਾਤੀ, ਨਾਲੇ ਦੋ ਜਾਨਾਂ ਲੈ ਲਈਆਂ, ਇਸ ਤੋਂ ਵੱਡਾ ਘਾਟਾ ਨਹੀਂ ਹੋ ਸਕਦਾ। ਮੈਂ ਸਮਝਦਾ ਸੀਪੀ ਸਾਹਿਬ ਵੀ ਇਸ ਕੰਮ ਲਈ ਲੱਗੇ ਹੋਏ ਆ, ਔਰ ਸਾਡੀ ਸਰਕਾਰ ਵੱਲੋਂ ਵੀ, ਮੁੱਖ ਮੰਤਰੀ ਸਾਹਿਬ ਵੱਲੋਂ ਵੀ ਸਿੱਧਾ ਹੁਕਮ ਆ ਵੀ ਐਸੇ ਬੰਦਿਆਂ ਨੂੰ ਬਖਸ਼ਿਆ ਨਹੀਂ ਜਾਊਗਾ।
ਪਰਾਸ਼ਰ ਸਾਹਿਬ, ਕਿਤੇ ਨਾ ਕਿਤੇ ਐ ਨਹੀਂ ਲੱਗਦਾ ਵੀ ਮੈਰਿਜ ਪੈਲੇਸ ਦੀ ਵੀ ਕਮੀ ਇਸ ਦੇ ਵਿੱਚ ਦੇਖਣ ਨੂੰ ਮਿਲਦੀ, ਕਿਉਂਕਿ
ਐਮਐਲਏ ਸਾਹਿਬ,
ਦੇਖੋ, ਮੈਰਿਜ ਪੈਲੇਸ ਵਾਲੇ ਚਾਲੀ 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 ਲੱਖ ਰੁਪਈਆ ਲੈ ਰਹੇ ਆ ਬੁਕਿੰਗਾਂ ਕਰਨ ਦਾ।
ਜੇਕਰ ਸਿਕਿਉਰਿਟੀ ਸਿਸਟਮ ਹੁੰਦਾ?
ਚਾਲੀ ਚਾਲੀ ਲੱਖ ਰੁਪਈਆ ਲੈ ਕੇ ਵੀ ਚਾਰ ਬੰਦੇ ਨਹੀਂ ਖੜਾ ਸਕਦੇ ਇਹ ਲੋਕ। ਇਹਨਾਂ ਦੀ ਅਣਗਹਿਲੀ ਆ। ਪੁਲਿਸ ਵੱਲੋਂ ਸਿੱਧੀ ਡਾਇਰੈਕਸ਼ਨ ਆ ਬਈ ਕੋਈ ਸਰਕਾਰ ਵੱਲੋਂ ਵੀ ਵੀ ਕੋਈ ਬੰਦਾ ਅੰਦਰ ਮੈਰਿਜ ਦੇ ਵੈਪਨ ਨਹੀਂ ਲੈ ਕੇ ਜਾ ਸਕਦਾ। ਫਿਰ ਐਡੀ ਵੱਡੀ ਅਣਗਹਿਲੀ ਹੋ ਗਈ ਔਰ ਐਡਾ ਵੱਡਾ ਐਕਸੀਡੈਂਟ ਹੋ ਗਿਆ। ਇੱਕ ਹੋਣਹਾਰ ਬੱਚਾ ਜਿਹਦੇ ਛੋਟੇ ਛੋਟੇ ਦੋ ਬੱਚੇ ਆ, ਉਹ ਸਾਡੇ ਕੋਲੋਂ ਖੋਇਆ ਗਿਆ। ਇੱਕ ਵਿਚਾਰੀ ਉੱਥੋਂ ਜਲੰਧਰੋਂ ਵਿਆਹ ਦੇਖਣ ਆਈ ਲੇਡੀ, ਉਹ ਪੂਰੀ ਹੋ ਗਈ। ਇੱਕ ਦੇ ਬਾਂਹ 'ਚ ਵੀ ਗੋਲੀ ਲੱਗੀ ਹੈ ਛਡਾਉਂਦੇ ਦੇ। ਪਰ ਕੀ ਕੀਤਾ ਜਾ ਸਕਦਾ ਇਹਨਾਂ ਲੋਕਾਂ ਨੇ? ਮੈਂ ਕਹਿੰਦਾ ਇਹਨਾਂ ਦੀ ਕਾਰੋਬਾਰ ਬੰਦੇ ਕਰਨ ਵਾਲੇ, ਉਹ ਵੀ ਇਹਨਾਂ ਲੋਕਾਂ ਤੋਂ ਅੱਜ ਦਹਿਸ਼ਤ ਦੇ ਵਿੱਚ ਨੇ, ਪਰ ਇਹਨਾਂ ਨੂੰ ਬਖਸ਼ਿਆ ਨਹੀਂ ਜਾਊਗਾ।
ਐਮਐਲਏ ਸਾਹਿਬ, ਕਿਵੇਂ ਲੱਗਦਾ ਹੈਗਾ ਵੈ ਕਿ ਪਿਛਲੇ ਦਿਨੇ ਇਹਨਾਂ ਦੇ ਫਾਦਰ ਸਾਹਿਬ ਵੀ ਪੂਰੇ ਹੋਏ ਤੇ ਉਸ ਤੋਂ ਬਾਅਦ ਇਹਨਾਂ ਚਾਚਾ ਜੀ ਵੀ ਪੂਰੇ ਹੋ
ਪੱਪੀ ਜੀ,
ਦੇਖੋ, ਘਰ
ਗਏ, ਘਰ ਦਾ ਇਹ ਜੀ ਚਲੇ ਗਿਆ, ਘਰ ਖਾਲੀ ਹੋ ਗਿਆ।
ਘਰ ਦੇ ਵਿੱਚ ਐਡਾ ਵੱਡਾ ਐਕਸੀਡੈਂਟ ਹੋ ਜਾਣਾ, ਇੱਕ ਖੁਸ਼ੀ ਦਾ ਮਾਹੌਲ ਤੇ ਗਮੀ ਦੇ ਵਿੱਚ ਹੀ ਸਾਰਾ ਟੱਬਰ। ਅੱਜ ਮੈਂ ਦੇਖ ਰਿਹਾ ਉਹਦੀ ਮਾਤਾ, ਉਹਦੇ ਧਰਮ ਪਤਨੀ, ਜੀਵਨ ਸਾਥੀ, ਉਹਦੀਆਂ ਭੈਣਾਂ, ਉਹਦੇ ਬੱਚਿਆਂ ਨੂੰ, ਜਿਨ੍ਹਾਂ ਮਾਸੂਮਾਂ ਨੂੰ ਹਜੇ ਤੱਕ ਪਤਾ ਹੀ ਨਹੀਂ ਸਾਡੇ ਕੋਲੋਂ ਸਭ ਨਾਲੋਂ ਕੀਮਤੀ ਚੀਜ਼ ਖੋਈ ਗਈ ਆ, ਉਹਨਾਂ ਦਾ ਬਾਪ, ਜਿਹਨੇ ਸਦਾ ਛਾਇਆ ਬਣ ਕੇ ਬੱਚਿਆਂ ਦੇ ਸਿਰ ਤੇ ਹੱਥ ਰੱਖਣਾ ਹੁੰਦਾ ਵਾ। ਇਹੋ ਜਿਹੇ ਬੰਦਿਆਂ ਨੂੰ ਬਖਸ਼ਿਆ ਨਹੀਂ ਜਾਣਾ ਚਾਹੀਦਾ।
ਪੱਪੀ ਜੀ, ਲੱਗਦਾ ਨਹੀਂ ਕਿਤੇ ਕਿਤੇ ਆਮ ਆਦਮੀ ਪਾਰਟੀ ਵਿਧਾਇਕ ਵੀ ਉੱਥੇ ਮੌਜੂਦ ਸੀਗੇ, ਆ ਉਹ ਉੱਥੇ ਵੱਡੀ ਦੁਰਘਟਨਾ ਜੇਕਰ ਹੋ ਜਾਂਦੀ ਤੇ ਕੌਣ ਜ਼ਿੰਮੇਦਾਰ ਸੀ ਇਹਦਾ?
ਦੇਖੋ, ਵਿਧਾਇਕ ਚਾਹੇ ਮੈਂ ਹੁੰਦਾ ਉੱਥੇ, ਜੇ ਬੱਚਾ ਜਾ ਸਕਦਾ ਮੈਂ ਵੀ ਜਾ ਸਕਦਾ ਸੀਗਾ, ਪਰ ਮੈਂ ਇਹ ਵਿਧਾਇਕਾਂ ਦਾ ਕੋਈ ਲੱਗ ਨਹੀਂ ਹੈਗਾ, ਕਿਉਂਕਿ ਇਹ ਵੀ ਇਹ ਵੀ ਸਾਡਾ ਇੱਕ ਪਰਿਵਾਰ ਦਾ ਅੰਗ ਗਿਆ ਵਾ।
ਹਾਂ, ਲੱਗਦਾ ਨਹੀਂ ਕਿਤੇ ਨਾ ਵੀਆਈਪੀ ਉੱਥੇ ਮੌਜੂਦ ਸੀਗੇ, ਜਿਵੇਂ ਕੋਈ ਵੀ ਮਤਲਬ ਕਹਿ ਸਕਦੇ ਹਾਂ ਕਿ ਆਪਾਂ ਸ਼ਰਮ ਨਹੀਂ ਹੈਗੀ ਸੀ ਕੋਈ ਵੀ ਗੋਲੀਆਂ ਚੱਲਣ ਦੇ।
ਦੇਖੋ, ਜਿਹੜੇ ਲੋਕ ਇਸ ਗੱਲ ਨੂੰ ਇਹ ਨਹੀਂ ਦੇਖਦੇ ਪਏ ਵੀ ਕਿਸੇ ਦੀ ਖੁਸ਼ੀ 'ਚ ਤੁਹਾਨੂੰ ਬੁਲਾਇਆ ਵਾ, ਤੁਸੀਂ ਆਪਣੀਆਂ ਬੌਸੀਆਂ ਉੱਥੇ ਦਿਖਾਉਣ ਲਈ ਕਿਸੇ ਮਾਸੂਮ ਦੀ ਜਾਨ ਲੈ ਲਈ, ਤੇ ਇਹ ਕਾਹਦੀ ਬੌਸੀ ਹੈ? ਇਹ ਕੋਈ ਮੈਂ ਬੌਸੀ ਨਹੀਂ ਕਹਿੰਦਾ, ਇਹ ਬੁਜ਼ਦਲੀ ਵਾਲਾ ਕੰਮ ਹੁੰਦਾ ਵਾ।
ਪੱਪੀ ਜੀ, ਲਗਾਤਾਰ ਲਾਇਸੈਂਸ ਬਣਦੇ ਜਾ ਰਹੇ ਨੇ, ਇੰਨੇ ਅਸਲੇ ਬਣ ਗਏ ਨੇ, ਕੀ ਲੱਗਦਾ ਕਿ ਹੁਣ ਸਾਰੇ ਲਾਇਸੈਂਸ
ਦੇਖੋ, ਲਾਇਸੈਂਸ ਬਣਨਾ ਹੁਣ ਸਾਡੇ ਕੋਲ ਵੀ ਤੀਹ ਤੀਹ ਚਾਲੀ ਚਾਲੀ ਸਾਲ ਦੇ ਆ। ਇਹਨਾਂ ਫੁਕਰਿਆਂ ਦੇ ਕੋਲ ਲਾਇਸੈਂਸ ਅਸਲਾ ਸਾਂਭਣਾ ਕਿਸੇ ਹਰ ਬੰਦੇ ਦੇ ਵੱਸ ਦੀ ਗੱਲ ਨਹੀਂ ਹੁੰਦੀ। ਇਹਨਾਂ ਫੁਕਰਿਆਂ ਨੂੰ ਇਹਨਾਂ ਨੇ ਲਾਇਸੈਂਸ ਬਣਾਈ ਲੋਕਾਂ ਨੂੰ ਸਾਮੀਬਾਜੀ ਲਈ ਆ।
ਪੱਪੀ ਜੀ,
ਇਹ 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 ਲਾਇਸੈਂਸ ਸਾਡੇ ਕੋਲ ਵੀ ਚਾਲੀ ਚਾਲੀ ਸਾਲ ਦੇ ਹੈਗੇ ਆ, ਚਾਹੇ ਗਨਮੈਨ ਤਾਂ ਅੱਜ ਨੇ ਸਾਡੇ ਕੋਲ, ਸਾਨੂੰ ਵੀ ਚਾਲੀ ਚਾਲੀ ਸਾਲ ਹੋ ਗਏ ਇਹਨਾਂ ਚੀਜ਼ਾਂ ਨੂੰ ਰੱਖੇ ਹੋਏ। ਸਾਂਭ ਕੇ ਰੱਖਣ ਵਾਲੀ ਚੀਜ਼ ਆ, ਨਾਲੇ ਮੌਕੇ ਤੇ ਵਰਤਣ ਵਾਲੀ ਚੀਜ਼ ਆ। ਇਹ ਕਿਸੇ ਦੀ ਖੁਸ਼ੀ ਦੇ ਵਿੱਚ ਭੰਗ ਪਾਉਣ ਵਾਲੀ ਚੀਜ਼ ਨਹੀਂ ਗੀ।
ਸੈਲਫ ਡਿਫੈਂਸ?
ਪੱਪੀ ਜੀ, ਜਿਹੜਾ ਸ਼ੁਭਮ ਮੋਟੇ ਦਾ ਨਾਮ ਆ ਰਿਹਾ, ਉਹ ਯੂਥ ਕਾਂਗਰਸ ਦਾ ਤੁਹਾਡੇ ਹਲਕੇ ਚੋਂ ਹੀ ਪ੍ਰਧਾਨ ਰਿਹਾ ਹੋਇਆ, ਲੱਗਦਾ ਨਹੀਂ ਕਿ ਸਿਆਸੀ ਪਾਰਟੀਆਂ ਵੀ?
ਹੁਣ ਕੀ ਕਿਸੇ ਨੂੰ ਇਸ ਕੰਮ ਦੇ ਵਿੱਚ ਸਿਆਸੀ ਰੋਟੀਆਂ ਨਹੀਂ ਸੇਕਣੀਆਂ ਚਾਹੀਦੀਆਂ, ਪਰ ਮੈਂ ਸਿਆਸੀ ਬੰਦਿਆਂ ਨੂੰ ਇਹ ਜ਼ਰੂਰ ਕਹਿਣਾ ਚਾਹੁੰਦਾ, ਇਹ ਤੁਹਾਡੇ ਪਾਲੇ ਹੋਏ ਨੇ, ਇਹ ਸਿਆਸੀ ਬੰਦਿਆਂ ਦੇ ਪਾਲੇ ਹੋਏ ਬੰਦੇ ਨੇ। ਜੇ ਸਿਆਸੀ ਬੰਦੇ ਨਾ ਇਹਨਾਂ ਦੇ ਮਗਰ ਹੱਥ ਰੱਖਣ, ਇਹ ਕਦੇ ਨਾ ਇਹੋ ਜਿਹਾ ਘਟਨਾ ਨੂੰ ਅੰਜਾਮ ਦੇਣ।
ਕੋ ਬੜਾ ਦੁੱਖ ਦੇ ਸਮੇਂ ਹੈ, ਤੁਹਾਨੂੰ ਸਾਰਿਆਂ ਨੂੰ ਪਤਾ ਹੈ। ਅੱਜ ਹਜ਼ਾਰਾਂ ਦੀ ਗਿਣਤੀ ਵਿੱਚ ਲੋਕ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਦੇ। ਇੱਕ ਜਵਾਨੀ ਦੀ ਮੌਤ ਹੈ ਔਰ ਘਰ ਦੇ ਵਿੱਚ ਮੈਂ ਕਹਿੰਦਾ ਕੋਈ ਬੰਦਾ ਹੀ ਨਹੀਂ ਉਹਦੇ ਬੱਚਾ ਜਿਹੜਾ ਘਰ ਦੀ ਦੇਖਭਾਲ ਕਰ ਸਕੇ। ਛੋਟਾ ਜਿਹਾ ਬੱਚਾ ਗੋਦੀ 'ਚ ਬੈਠਾ ਡੇਢ ਸਾਲ ਦਾ, ਉਹਨੂੰ ਪਤਾ ਹੀ ਨਹੀਂ ਮੇਰੇ ਬਾਪ ਦੀ ਕਿਰਿਆ ਹੋ ਰਹੀ। ਤੇ ਬੜੀ ਦਰਦਨਾਕ ਘਟਨਾ ਹੋਈ ਔਰ ਅਸੀਂ ਕੱਲ੍ਹ ਜਾਂ ਪਰਸੋਂ ਪੁਲਿਸ ਕਮਿਸ਼ਨਰ ਨੂੰ ਫਿਰ ਮਿਲਾਂਗੇ, ਪਹਿਲਾਂ ਵੀ ਮਿਲੇ ਸੀ ਵੀ ਇੱਦਾਂ ਦੇ ਲੋਕਾਂ ਨੂੰ ਸਖਤ ਤੋਂ ਸਖਤ, ਕੜੀ ਤੋਂ ਕੜੀ ਜਿਹੜੀ ਹੈ ਕਾਰਵਾਈ, ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ। ਤਾਂ ਅੱਜ ਲੋਕ ਡਰਦੇ ਨੇ ਕਿਸੇ ਵਿਆਹ ਸ਼ਾਦੀ ਤੋਂ ਜਾਣ ਤੋਂ ਵੀ, ਕਿਸੇ ਦੇ ਵਿਆਹ ਸ਼ਾਦੀ 'ਤੇ ਜਾਈਏ ਕਿ ਨਾ ਜਾਈਏ, ਇੱਦਾਂ ਦੇ ਹਾਲਾਤ ਬਣੇ ਪਏ ਨੇ, ਬਹੁਤ ਡਰ ਦਾ ਮਾਹੌਲ ਹੈ ਸ਼ਹਿਰ ਦੇ ਵਿੱਚ। ਮਿਲ ਕੇ ਅਸੀਂ ਸਾਰੀ ਗੱਲ ਕਰਾਂਗੇ ਬਈ ਜਲਦੀ ਤੋਂ ਜਲਦੀ ਇਹਨਾਂ ਦੀ ਗ੍ਰਿਫਤਾਰੀ ਕੀਤੀ ਜਾਵੇ ਤੇ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ।
ਡਾਕਟਰ ਸਾਹਿਬ, ਕਮੀ ਕਿਸ ਦੀ ਮੰਨਦੇ ਹੋ ਇਸ ਅ, ਜਿਹੜੀ ਘਟਨਾ ਹੋਈ ਹੈ, ਇਹਦੇ ਵਿੱਚ ਕਮੀ ਕਿੱਥੇ ਰਹਿ ਗਈ?
ਕਮੀ ਤਾਂ ਦੇਖੋ, ਦੇਖਿਆ ਜਾਵੇ ਤਾਂ ਸਾਰੀਆਂ ਕਮੀਆਂ ਹੀ ਨੇ। ਇਹ ਤਾਂ ਜਿਨ੍ਹਾਂ ਦੇ ਸ਼ਾਦੀ ਸੀ ਉਹਨਾਂ ਨੂੰ ਨਹੀਂ ਸੀ ਚਾਹੀਦਾ ਵੀ ਦੋ ਗਰੁੱਪਾਂ 'ਚ ਲੱਗਦੇ ਨੂੰ ਬੁਲਾਇਆ ਜਾਵੇ। ਫਿਰ ਮੈਰਿਜ ਪੈਲਸ ਵਾਲਾ ਉਹ 'ਤੇ ਦਸ ਦਸ ਉਹਨਾਂ ਨੇ ਸਿਕਿਉਰਿਟੀ ਗਾਰਡ ਰੱਖੇ ਹੈ, ਉੱਥੇ ਅਸਲਾ ਕਿੱਦਾਂ ਅੰਦਰ ਚਲਾ ਗਿਆ? ਠੀਕ ਆ, ਹਰ ਬੰਦਾ ਅੱਜ ਜੇਬ ਦੇ ਵਿੱਚ, ਮੇਰੇ ਕੋਲ ਵੀ ਦੋ ਹਥਿਆਰ ਨੇ ਪਰ ਮੈਂ ਕਦੀ ਨਾਲ ਨਹੀਂ ਰੱਖਦਾ। ਠੀਕ ਹੈ, ਇਹ ਜਿਹੜੀ ਗੱਲ ਵੈ ਇਹ ਬੜੀ ਮਤਲਬ ਦੁਖਦਾਈ ਗੱਲ ਹੈ। ਇਸ ਦਾ ਇਸ ਤਹਿ ਤੱਕ ਪੁਲਿਸ ਕਮਿਸ਼ਨਰ ਨੂੰ ਪਹੁੰਚਣਾ ਚਾਹੀਦਾ ਔਰ ਭਵਿੱਖ 'ਚ ਇੱਦਾਂ ਦੀਆਂ ਘਟਨਾਵਾਂ ਨਾ ਹੋਣ। ਤੁਹਾਨੂੰ ਪਤਾ ਅੱਜ ਸ਼ਹਿਰ, ਸਾਰਾ ਸ਼ਹਿਰ ਦੇ ਵਿੱਚ ਡਰ ਵਾਲਾ ਔਰ ਭੈ ਵਾਲਾ ਮਾਹੌਲ ਬਣਿਆ ਹੋਇਆ। ਹੁਣ ਮੈਂ ਵੀ ਉੱਥੇ ਗਿਆ ਸੀ, ਦਸ ਸਵਾ ਦਸ ਵਜੇ ਮੈਂ ਵੀ ਨਿਕਲਿਆ, ਕ੍ਰਿਟੀਕਲ ਸਾਰੀਆਂ ਹੀ ਪਾਰਟੀਆਂ ਦੇ ਬੰਦੇ ਸਨ, ਪਰ ਇੱਥੇ ਆ ਕੇ ਬੰਦਾ ਬੇਵੱਸ ਹੋ ਜਾਂਦਾ। ਔਰ ਇਹਦੇ ਲਈ ਮੈਂ ਤਾਂ ਕਹਿੰਦਾ ਵੀ ਕਮਿਸ਼ਨਰ ਸਾਹਿਬ ਨੂੰ ਮਿਲ ਕੇ ਕਹਾਂਗੇ ਵੀ ਇਹਨਾਂ ਦੇ ਪਰਿਵਾਰ ਦੀ ਕੋਈ ਮਦਦ ਵੀ ਕੀਤੀ ਜਾਵੇ, ਮੁੱਖ ਮੰਤਰੀ ਕੋਲੋਂ ਕਰਾਓ, ਚਾਹੇ ਮੈਰਿਜ ਪੈਲਸ ਵਾਲਿਆਂ ਕੋਲੋਂ ਕਰਾਓ, ਤਾਂ ਕਿ ਇਹਨਾਂ ਨੂੰ ਥੋੜ੍ਹੀ ਬਹੁਤੀ ਰਾਹਤ ਮਿਲ ਸਕੇ।
ਡਾਕਟਰ ਸਾਹਿਬ, ਕਿਤੇ ਨਾ ਕਿਤੇ ਲੱਗਦਾ ਨਹੀਂ ਇਹ ਘਟਨਾ ਜਿਹੜੀ ਹੈ ਬਹੁਤ ਵੱਡੀ ਘਟਨਾ ਹੋਈ ਹੈ, ਇਸ ਤੋਂ ਸਿੱਖ ਲੈਣ ਦੀ ਲੋੜ ਹੈ? ਹੁਣ ਲੁਧਿਆਣਾ ਸ਼ਹਿਰ ਦੇ ਵਿੱਚ ਜਿੰਨੇ ਮੈਰਿਜ ਪੈਲੇਸ ਨੇ, ਉਹਨਾਂ ਦੇ ਵਿੱਚ ਮੈਟਲ ਡਿਟੈਕਟਰ ਲੱਗਣੇ ਚਾਹੀਦੇ, ਸਿਕਿਉਰਿਟੀ ਗਾਰਡਸ ਉਹਦੇ ਵਿੱਚ ਚੈਕਿੰਗ ਕਰਨ ਕਿ ਕਿਸੇ ਤਰ੍ਹਾਂ ਦਾ ਅਸਲਾ ਅੰਦਰ ਨਾ ਜਾਵੇ, ਕਿਉਂਕਿ ਅਜਿਹੀਆਂ ਘਟਨਾਵਾਂ ਬੜੀ ਵਾਰ ਦੇਖਣ ਨੂੰ ਮਿਲੀਆਂ ਨੇ।
ਦੇਖੋ, ਘਟਨਾ ਇਹ ਛੋਟੀ ਜਿਹੀ ਨਹੀਂ, ਵਾਕਈ ਬਹੁਤ ਬੜੀ ਘਟਨਾ। ਇੱਕ ਲੇਡੀਜ਼ ਮਾਰੀ ਗਈ, ਇੱਕ ਨੌਜਵਾਨ ਇਹ ਮਾਰਾ ਗਿਆ। ਇਹ ਜਿਹੜਾ ਪੁਲਿਸ ਕਮਿਸ਼ਨਰ ਨੂੰ ਦੱਸਾਂਗੇ ਵੀ ਤੁਸੀਂ ਕੋਈ ਨਾ ਕੋਈ ਐਸਾ ਕਾਨੂੰਨ ਬਣਾਓ ਜਿਸ ਮੈਰਿਜ ਪੈਲਸ ਦੇ ਵਿੱਚ ਡਿਟੈਕਟਰ ਲੱਗੇ ਹੋਣ, ਉੱਥੇ ਬਕਾਇਦਾ ਚੈਕਿੰਗ ਹੋ ਕੇ ਬੰਦਾ ਜਾਵੇ, ਅਸਲੇ ਵਾਲੇ ਬੰਦੇ ਅੰਦਰ ਨਾ ਪਹੁੰਚਣ। ਲੋਕਾਂ ਦੇ ਵਿੱਚ ਇਸ ਤਰ੍ਹਾਂ ਦਾ ਫਿਰ ਕੋਈ ਅਣਹੋਣੀ ਇੱਦਾਂ ਦੀ ਘਟਨਾ ਨਾ ਘਟੇ। ਇਹ ਸਾਰੀਆਂ ਅਸੀਂ ਗੱਲਾਂ ਕਰਾਂਗੇ ਪੁਲਿਸ ਕਮਿਸ਼ਨਰ ਨੂੰ, ਔਰ ਮੈਰਿਜ ਪੈਲਸ ਵਾਲਿਆਂ ਦੀ ਵੀ ਜ਼ਿੰਮੇਵਾਰੀ ਬਣਦੀ, ਉਹ ਵੀ ਇਸ ਗੱਲ ਦਾ ਧਿਆਨ ਰੱਖਣ ਜਾਂ ਪੁਲਿਸ ਉਹਨਾਂ ਨੂੰ ਸਿਕਿਉਰਿਟੀ ਦੇਵੇ, ਕੋਈ ਗਲਤ ਬੰਦਾ ਗਲਤ ਅਨਸਰ ਨਹੀਂ ਜਾਣਾ ਚਾਹੀਦਾ।
ਮੈਂ ਕਹਿੰਦਾ ਇਸ ਤੋਂ ਵੱਡਾ ਦੁਖਾਂਤ ਮੈਂ ਕਦੀ ਦੇਖਿਆ ਨਹੀਂ। ਇੱਕ ਪਰਿਵਾਰ ਦੇ ਵਿੱਚ ਤਿੰਨ ਔਰਤਾਂ ਰਹਿ ਗਈਆਂ। ਮਤਲਬ ਪਹਿਲਾਂ ਦੋ ਹਜ਼ਾਰ ਤੇਈ ਦੇ ਵਿੱਚ ਵਾਸੂ ਦੇ ਚਾਚਾ ਜੀ ਦੀ ਡੈਥ ਹੋਈ, ਚੌਵੀ 'ਚ ਉਹਨਾਂ ਦੇ ਫਾਦਰ ਚਲੇ ਗਏ, ਪੱਚੀ 'ਚੋਂ ਆਪ ਚਲੇ ਗਏ। ਔਰ ਸਾਡੀ ਜਿਹੜੀ ਛੋਟੀ ਭੈਣ ਉਹ ਤੇ ਵਾਸੂ ਦੇ ਮਦਰ ਤੇ ਵਾਸੂ ਦੀ ਚਾਚੀ, ਇੱਕ ਪਰਿਵਾਰ ਸਿਰਫ ਤਿੰਨ ਔਰਤਾਂ, ਬੰਦਾ ਕੋਈ ਨਹੀਂ, ਔਰ ਬੱਚੇ ਨੇ ਛੋਟੇ ਸਾਲ ਸਾਲ ਦੇ। ਤੇ ਜਿਨ੍ਹਾਂ ਨੇ ਇੱਕ ਕਾਂਡ ਕੀਤਾ ਨਾ ਤਾਂ ਮਤਲਬ ਉਹਨਾਂ ਨੂੰ ਸ਼ਰਮ ਆਈ। ਤੇ ਮੈਂ ਤਾਂ ਇੱਥੇ ਅਪੀਲ ਦੁਬਾਰਾ ਕਰਕੇ ਹਟਿਆ ਸਾਰਿਆਂ ਸਮਾਜ ਨੂੰ ਵੀ ਤੇ ਲੋਕਾਂ ਨੂੰ ਵੀ, ਕਿਉਂਕਿ ਅਸੀਂ ਲੋਕ ਚੁਣ ਕੇ ਆਉਂਦੇ ਹਾਂ ਲੋਕਾਂ ਦੇ ਦੁਆਰਾ, ਤੇ ਜਿਹੜੇ ਲੋਕ ਇਹਨਾਂ ਚੀਜ਼ਾਂ ਨੂੰ ਪ੍ਰਮੋਟ ਕਰਦੇ ਆ, ਇਹਨਾਂ ਦੀ ਸਪੋਰਟ ਕਰਦੇ ਆ, ਮੇਰਾ ਖਿਆਲ ਹੈ ਕਿ ਉਹਨਾਂ ਦੀ ਜਗ੍ਹਾ ਉਸ ਕੁਰਸੀ 'ਤੇ ਬਹਿਣ ਵਾਲੀ ਹੋਣੀ ਨਹੀਂ ਚਾਹੀਦੀ। ਲੇਕਿਨ ਇਹ ਫੈਸਲਾ ਲੋਕਾਂ ਨੇ ਕਰਨਾ ਹੁੰਦਾ। ਸੋ ਉਹ ਪਾਰੁਲ ਦੀ ਭੈਣ ਨਹੀਂ ਸੀ, ਸਾਡੀ ਭੈਣ ਸੀ। ਅਸੀਂ ਇੱਕ ਅੱਧੇ ਦਿਨ ਤੱਕ, ਕਿਉਂਕਿ ਰਾਜਾ ਵੜਿੰਗ ਜੀ ਜਿਹੜੇ ਸਾਡੇ ਮੈਂਬਰ ਪਾਰਲੀਮੈਂਟ ਨੇ, ਉਹ ਥੋੜ੍ਹਾ ਜਿਹਾ ਦਿੱਲੀ ਤੋਂ ਬਿਜ਼ੀ ਸੀਗੇ, ਉਹ ਇੱਕ ਕੱਲ੍ਹ ਜਾਂ ਪਰਸੋਂ ਆ ਰਹੇ ਲੁਧਿਆਣੇ, ਅਤੇ ਫਿਰ ਅਸੀਂ ਉਹਨਾਂ ਨਾਲ ਲੈ ਕੇ ਪੂਰਾ ਇੱਕ ਪ੍ਰੋਪਰ ਫੈਮਿਲੀ ਨੂੰ ਨਾਲ ਲੈ ਕੇ ਜਾਵਾਂਗੇ ਕਮਿਸ਼ਨਰ ਪੁਲਿਸ ਦੇ ਕੋਲ, ਔਰ ਅਸੀਂ ਉਹਨਾਂ ਨੂੰ ਇੱਕ ਟਾਈਮ ਫਿਕਸ ਕਰਾਂਗੇ ਉਹਨਾਂ ਦੇ ਨਾਲ ਕਿ ਇਸ ਟਾਈਮ ਦੇ ਵਿੱਚ ਸਾਨੂੰ ਪਰਿਵਾਰ ਨੂੰ ਇਨਸਾਫ ਮਿਲਣਾ ਚਾਹੀਦਾ, ਅਤੇ ਫਿਰ ਜੇ ਨਾ ਮਿਲਿਆ ਤਾਂ ਫਿਰ ਅਸੀਂ ਐਜੀਟੇਸ਼ਨ ਕਰਾਂਗੇ।
ਸੰਜੇ ਭਾਜੀ, ਲ- ਅਹ ਕਿਵੇਂ ਲੱਗਦਾ ਕਿ ਹੈ ਇੱਕ ਰਿਜ਼ੋਰਟ ਦੇ ਵਿੱਚ ਗੋਲੀਆਂ ਸਰੇਆਮ ਚੱਲੀਆਂ, ਕੀ ਹੈ ਲਾਅ ਆਰਡਰ ਬਿਲਕੁਲ ਖਤਮ ਹੋਈ ਜਾ ਰਿਹਾ ਵਾ?
ਇਹ ਤਾਂ ਮੈਂ ਕਹਿੰਦਾ ਚਲੋ ਇਹ ਬੜਾ ਵੱਡਾ ਦੁੱਖ ਹੈ, ਇਹਦੇ ਵਾਸਤੇ ਕੋਈ ਸ਼ਬਦ ਨਹੀਂ ਹੈ, ਲੇਕਿਨ ਉਸ ਪਰਮਾਤਮਾ ਦਾ ਮੈਂ ਫਿਰ ਵੀ ਸ਼ੁਕਰੀਆ ਅਦਾ ਕਰਦਾ, ਉਸ ਵਾਹਿਗੁਰੂ ਦਾ, ਮਾਤਾ ਰਾਣੀ ਦਾ, ਜਿੱਦਾਂ ਇਹਨਾਂ ਨੇ ਸੱਠ ਅੱਸੀ ਫਾਇਰ ਉੱਥੇ ਨਿਕਲੇ ਅਤੇ ਲੋਕਾਂ ਨੇ ਅੱਜ ਦੱਸ ਰਹੇ ਸੀਗੇ ਕਿ ਕਿਸੇ ਨੇ ਆਪਣੇ ਲੇਡੀਜ਼ ਨੂੰ ਜੈਂਟਸ ਵਾਸ਼ਰੂਮ 'ਚ ਵਾੜਤਾ, ਕੋਈ ਟੇਬਲ ਦੇ ਥੱਲੇ ਲੇਟ ਕੇ ਕਿਸੇ ਨੇ ਜਾਨ ਬਚਾਈ ਆ। ਤੁਸੀਂ ਸਾਰੇ ਇਸ ਗੱਲ ਦਾ ਗਵਾਹ ਹੋ, ਤੁਸੀਂ ਪੰਜਾਬ ਦਾ ਟੈਰਰਿਜ਼ਮ ਵੀ ਦੇਖਿਆ ਹੋਣਾ।
ਤੇ ਇਹ ਸੀਨ ਤਾਂ ਉਦੋਂ ਵੀ ਕਦੇ ਨਹੀਂ ਹੋਇਆ ਸੀ ਕਿ ਵਿਆਹ ਦੇ ਅੰਦਰ ਜਾ ਕੇ ਗੋਲੀਆਂ ਚੱਲੀਆਂ ਹੋਣ, ਔਰ ਉਹਨਾਂ ਨੇ ਮਤਲਬ ਕੋਈ ਡਰ ਹੀ ਨਹੀਂ ਸੀਗਾ, ਕੋਈ ਕਾਨੂੰਨ ਨਾਂ ਦੀ ਚੀਜ਼ ਹੀ ਨਹੀਂ ਹੈ। ਸੋ ਇੰਨਾ ਬੇਧੜਕ, ਇੰਨਾ ਨਿਡਰ ਹੋ ਕੇ ਗੋਲੀਆਂ ਚਲਾਈਆਂ ਗਈਆਂ। ਔਰ ਮੇਰਾ ਖਿਆਲ ਹੈ ਕਿ ਜਿਹੜਾ ਪੋਲੀਟੀਕਲ ਸਿਸਟਮ ਹੈ ਔਰ ਜਿਹੜਾ ਐਡਮਿਨਿਸਟ੍ਰੇਸ਼ਨ ਹੈ, ਮੌਜੂਦਾ ਸਰਕਾਰ ਹੈ, ਪ੍ਰੋਪਰ ਟੋਟਲੀ ਫੇਲ ਹੋ ਚੁੱਕੀ ਹੈ। ਅੱਜ ਤੱਕ ਕਿਸੇ ਮੰਚ ਤੋਂ ਇਹ ਇਸ ਦੁੱਖ ਭਰੇ ਮਾਹੌਲ ਦੇ ਵਿੱਚ ਕਿਸੇ ਮੰਚ ਤੋਂ ਕੋਈ ਪੰਡਤ ਜੀ ਨਹੀਂ ਇੱਦਾਂ ਦੇ ਸ਼ਬਦ ਬੋਲੇ ਸੀ। ਅੱਜ ਉਹਨਾਂ ਨੇ ਵੀ ਇਹ ਸ਼ਬਦ ਬੋਲੇ ਕਿ ਇਹੋ ਜਿਹੇ ਹਾਲਾਤ ਆ ਕਦੀ ਪੰਜਾਬ ਦੇ ਬਣੇ ਨਹੀਂ। ਮੈਂ ਆਮ ਨੋਟ ਮਤਲਬ ਮੈਂ ਮੇਰਾ ਕੋਈ ਪੋਲੀਟੀਕਲ ਏਜੰਡਾ ਨਹੀਂ ਹੈ, ਨਾ ਮੈਂ ਰਾਜਨੀਤੀ ਕਰ ਰਿਹਾ। ਪਾਰੁਲ ਮੇਰਾ ਭਰਾ ਹੈ ਤੇ ਉਹ ਛੋਟੀ ਸਾਡੀ ਭੈਣ, ਦਿਲੋਂ ਦੁੱਖ ਹੈ।
ਸੰਜੇ ਜੀ, ਬਹੁਤ ਵੱਡੀ ਘਟਨਾ ਘਟੀ ਹੈ, ਇਸ ਦੇ ਵਿੱਚ ਗਲਤੀ ਕਿਹਦੀ ਕਿਹਦੀ ਮੰਨਦੇ ਹੋ?
ਦੇਖੋ, ਗਲਤੀ ਜਿਹੜਾ ਦੁਨੀਆ ਤੋਂ ਚਲਾ ਗਿਆ ਉਹਦੀ ਤਾਂ ਹੈ ਨਹੀਂ, ਨਾ ਉਸ ਪਰਿਵਾਰ ਦੀ ਹੈ ਜਿਹਨੂੰ ਸਜ਼ਾ ਮਿਲ ਰਹੀ ਹੈ। ਗਲਤੀ ਆਪਾਂ ਸਾਰਿਆਂ ਨੂੰ ਪਤਾ ਹੈ। ਸਭ ਤੋਂ ਪਹਿਲਾਂ ਆ ਅਸੀਂ ਲੋਕ ਹਾਂ ਜ਼ਿੰਮੇਵਾਰ, ਜਿਹੜੇ ਆ ਲੋਕਾਂ ਦੇ ਕਚਹਿਰੀ 'ਚ ਜਾ ਕੇ ਲੋਕਾਂ ਨੂੰ ਇਹ ਆਸ਼ਵਾਸਨ ਦਿੰਦੇ ਹਾਂ ਕਿ ਸਾਨੂੰ ਆਸ਼ੀਰਵਾਦ ਦਿਓ, ਅਸੀਂ ਸਮਾਜ ਦੀ ਅਤੇ ਤੁਹਾਡੇ ਪਰਿਵਾਰ ਦੀ ਸੇਵਾ ਕਰਾਂਗੇ। ਅਤੇ ਜਦੋਂ ਸਾਰਾ ਸਿਸਟਮ ਫੇਲ ਹੋ ਜਾਂਦਾ, ਅਸੀਂ ਅਫਸਰਾਂ ਦੀ ਜ਼ਿੰਮੇਵਾਰੀ ਫਿਕਸ ਕਰਦੇ ਹਾਂ, ਉਹ ਜ਼ਿੰਮੇਵਾਰੀ ਸਾਡੀ ਵੀ ਬਣਦੀ ਹੈ। ਸੋ ਵੀ ਆਰ ਰਿਸਪੋਂਸੀਬਲ। ਮੈਂ ਨਹੀਂ ਕਹਿੰਦਾ ਕਿਹੜੀ ਪਾਰਟੀ ਜਾਂ ਕਿਹੜਾ ਬੰਦਾ ਰਿਸਪੋਂਸੀਬਲ ਹੈ, ਅਸੀਂ ਜ਼ਿੰਮੇਵਾਰ ਹਾਂ। ਲੇਕਿਨ ਇਹ ਜ਼ਿੰਮੇਵਾਰੀ ਜਿਹੜੀ ਹੈ ਇਹਨੂੰ ਐਗਜ਼ੀਕਿਊਟ ਜਾਂ ਇਹਨੂੰ ਕਿੱਦਾਂ ਫਿਕਸ ਕਰ ਸਕਦੇ ਹਾਂ? ਅੱਜ ਪੂਰਾ ਲੁਧਿਆਣਾ ਇਸ ਇੰਸੀਡੈਂਟ ਨੂੰ ਖੁੱਲ੍ਹੀਆਂ ਅੱਖਾਂ ਨਾਲ ਦੇਖ ਰਿਹਾ। ਤੁਸੀਂ ਇਸ ਭੋਗ ਦੇ ਉੱਤੇ ਤੁਸੀਂ ਆਪ ਦੇਖਿਆ ਵੀ ਕਿੰਨਾ ਕੁ ਲੋਕ, ਪੋਲੀਟੀਕਲ ਲੋਕ ਇਹਨੂੰ ਲੈ ਕੇ ਸੀਰੀਅਸ ਸੀਗੇ, ਜਦ ਕਿ ਮੇਰਾ ਖਿਆਲ ਹੈ ਕਿ ਤੁਹਾਡੀ ਸਾਰਿਆਂ ਦੀ ਅੱਖਾਂ 'ਚ ਵੀ ਆਂਸੂ ਹੈ ਇਸ ਘਟਨਾ ਨੂੰ ਦੇਖ ਕੇ, ਸੁਣ ਕੇ। ਅਤੇ ਜਿਹਦੇ ਕੋਲ ਇੰਨਾ ਟਾਈਮ ਹੀ ਨਹੀਂ ਹੈ ਪਰਿਵਾਰ ਦੇ ਨਾਲ ਅਸੀਂ ਦੁੱਖ ਸਾਂਝਾ ਕਰ ਰਹੀਏ, ਪਰਿਵਾਰ ਦੀ ਗੱਲ ਸੁਣ ਲਈਏ। ਮੈਂ ਅਤੇ ਡਾਵਰ ਸਾਹਿਬ ਕੱਲ੍ਹ ਸੰਸਕਾਰ ਦੇ ਸੀਗੇ, ਤੇ ਤੁਹਾਡੇ ਕੋਲੋਂ ਵੀਡੀਓ ਵੀ ਚੱਲੀਆਂ। ਉਹ ਸਾਡੀ ਮਾਤਾ ਗੁੱਸੇ ਸਾਨੂੰ ਹੀ ਬੋਲ ਰਹੀ ਸੀ, ਪਰ ਅਸੀਂ ਹੱਥ ਜੋੜ ਕੇ ਸੁਣ ਰਹੇ ਸੀ ਕਿਉਂਕਿ ਉਹਨਾਂ ਦਾ ਗੁੱਸਾ ਵਾਜਬ ਹੈ, ਜਾਇਜ਼ ਹੈ। ਅਤੇ ਮੈਂ ਤਾਂ ਕਹਿੰਦਾ ਜੇ ਕੱਲ੍ਹ ਨੂੰ ਸਾਲ ਬਾਅਦ ਅਸੀਂ ਵੋਟਾਂ 'ਚ ਫਿਰ ਜਾਣਾ, ਵੋਟਾਂ ਮੰਗਣ ਜਾਣਾ, ਜੇ ਸੰਜੇ ਤਲਵਾੜ ਵੀ ਇਹੋ ਜਿਹੇ ਕੰਮ ਕਰਦਾ ਹੈ, ਇਹੋ ਜਿਹੇ ਲੋਕਾਂ ਦੀ ਸਪੋਰਟ ਕਰਦਾ, ਤਾਂ ਗੈਟ ਆਊਟ ਕਰ ਦਿਓ, ਗੇਟ ਤੋਂ ਬਾਹਰ ਕੱਢ ਦਿਓ। ਬੱਚੇ ਨਹੀਂ ਮਰਵਾਉਣੇ ਇਹਨਾਂ ਨੂੰ ਵੋਟਾਂ ਪਾ ਕੇ। ਸੋ ਮੇਰੀ ਮੈਂ ਤੁਹਾਡੇ ਥਰੂ ਵੀ ਬੇਨਤੀ ਕਰਦਾ ਸਮਾਜ ਨੂੰ, ਇਹ ਜ਼ਿੰਮੇਵਾਰੀ ਜਿਹੜੀ ਹੈ ਦੁਬਾਰਾ ਕੋਈ ਵਾਸੂ ਇਸ ਧਰਤੀ ਤੋਂ ਨਾ ਜਾਏ, ਇਸ ਲੁਧਿਆਣੇ ਤੋਂ ਨਾ ਜਾਏ, ਕਿਸੇ ਪਰਿਵਾਰ ਦਾ ਬੱਚਾ ਨਾ ਜਾਏ, ਕੋਈ ਵਿਡੋ ਨਾ ਹੋਏ, ਉਹਦੇ ਵਾਸਤੇ ਫੈਸਲਾ ਸਮਾਜ ਨੇ ਕਰਨਾ ਹੈ, ਸੁਸਾਇਟੀ ਨੇ ਕਰਨਾ ਕਿ ਕਿਹੜੇ ਕਿਹੋ ਜਿਹੇ ਬੰਦਿਆਂ ਨੂੰ ਉਹਨਾਂ ਕੁਰਸੀਆਂ 'ਤੇ ਬਿਠਾਉਣਾ ਜਿਹੜੇ ਉਹਨਾਂ ਦੇ ਪਰਿਵਾਰਾਂ ਦੀ ਸੇਫਟੀ ਸਿਕਿਉਰ ਕਰ ਸਕਣ।
ਸੰਜੇ ਜੀ, ਇਸ ਘਟਨਾ ਤੋਂ ਬਾਅਦ ਪੰਜਾਬ ਭਰ ਦੇ ਲੋਕਾਂ ਦੇ ਮਨ ਦੇ ਵਿੱਚ ਇਹ ਡਰ ਬਣ ਗਿਆ ਕਿ ਹੁਣ ਮੈਰਿਜ ਪੈਲੇਸ ਦੇ ਵਿੱਚ ਜਾਣਾ ਸੇਫ ਨਹੀਂ ਹੈ, ਵਿਆਹ ਤੇ ਜਾਣਾ ਸੇਫ ਨਹੀਂ ਹੈ।
ਸੰਜੇ ਭਾਜੀ, ਤੁਸੀਂ ਉਦ-
ਤੁਹਾਨੂੰ ਨਹੀਂ ਲੱਗਦਾ ਕਿ ਇਸ ਤੋਂ ਬਾਅਦ ਜਿਹੜਾ ਸਿੱਖ ਲੈਣੀ ਚਾਹੀਦੀ ਹੈ, ਪੂਰੇ ਮੈਰਿਜ ਪੈਲੇਸਿਸ ਦੇ ਵਿੱਚ ਮੈਟਲ ਡਿਟੈਕਟਰ ਲੱਗਣੇ ਚਾਹੀਦੇ ਆ, ਸਿਕਿਉਰਿਟੀ ਹੋਣੀ ਚਾਹੀਦੀ ਹੈ ਤਾਂ ਕਿ ਉਸਦੇ ਅੰਦਰ ਕਿਸੇ ਤਰ੍ਹਾਂ ਦਾ ਅਸਲਾ ਜਾ ਹੀ ਨਾ ਸਕੇ?
ਦੇਖੋ, ਮੈਂ ਬੜੀ ਇੱਕ ਗੱਲ ਤੁਹਾਡੇ ਨਾਲ ਸ਼ੇਅਰ ਕਰਦਾ, ਤੁਸੀਂ ਕੋਈ ਤੁਹਾਡੇ ਚੋਂ ਦੁਬਈ ਗਿਆ ਹੋਏਗਾ, ਕੋਈ ਫੋਰਨ ਕੰਟਰੀ ਗਿਆ ਹੋਏਗਾ, ਨਾ ਤਾਂ ਉੱਥੇ ਪੁਲਿਸ ਵਾਲਾ, ਨਾ ਉੱਥੇ ਸੀਸੀਟੀਵੀ ਕੈਮਰੇ ਹੈ, ਲੇਕਿਨ ਕੋਈ ਗੁਨਾਹ ਨਹੀਂ ਕਰਦਾ, ਕਿਉਂਕਿ ਪਤਾ ਜੇ ਕੋਈ ਹੱਥ ਚਲਾਇਆ ਤੇ ਹੱਥ ਵੱਢੇ ਜਾਣਗੇ, ਕੋਈ ਹੋਰ ਕਰਮ ਕੀਤਾ ਤੇ ਬੰਦਾ ਜਾਏਗਾ। ਕਾਨੂੰਨ ਦਾ ਡਰ ਜਿਹੜਾ ਉਹ ਸਭ ਤੋਂ ਵੱਡੀ ਚੀਜ਼ ਹੈ। ਜੇ ਕਾਨੂੰਨ ਦਾ ਡਰ ਹੀ ਨਹੀਂ ਹੈ ਤਾਂ ਕੋਈ ਪੈਲਸ ਵਾਲਾ ਜਾਂ ਕੋਈ ਵੀ ਬੰਦਾ ਕੋਈ ਕੁਛ ਨਹੀਂ ਕਰ ਸਕਦਾ। ਇਹ ਤਾਂ ਇੰਨਾ ਕੁ ਡਰ ਹੋਣਾ ਚਾਹੀਦਾ। ਮੈਂ ਇੱਕ ਗੱਲ ਦੋ ਹਜ਼ਾਰ ਦੋ ਦੀ ਤੁਹਾਡੇ ਨਾਲ ਸ਼ੇਅਰ ਕਰਦਾ। ਚਲੋ ਹੁਣ ਉਹ ਕੈਪਟਨ ਅਮਰਿੰਦਰ ਸਿੰਘ ਬੀਜੇਪੀ 'ਚ ਨੇ, ਜਦੋਂ ਚੀਫ ਮਿਨਿਸਟਰ ਸੀ ਔਰ ਮੈਂ ਕੌਂਸਲਰ ਸੀਗਾ, ਉਹਨਾਂ ਨੇ ਆਉਂਦਿਆਂ ਇੱਕ ਸਟੇਟਮੈਂਟ ਦਿੱਤੀ ਸੀ, ਪੰਜਾਬ ਦੇ ਜਿਹੜੇ ਹਾਲਾਤ ਹੈ ਉਹ ਮੈਂ ਖਰਾਬ ਨਹੀਂ ਹੋਣ ਦੇਵਾਂਗਾ। ਉਹ ਤੁਹਾਡੇ ਸਾਹਮਣੇ ਉਦੋਂ ਦਾ ਸਮਾਂ ਕਿਹੋ ਜਿਹਾ ਤੁਸੀਂ ਸਾਰਾ ਦੇਖ ਸਕਦੇ ਹੋ। ਇਹ ਟੋਟਲ ਜ਼ਿੰਮੇਵਾਰੀ ਪੋਲੀਟੀਕਲ ਬੰਦਿਆਂ ਦੀ, ਆਫੀਸਰ ਦੀ ਹੈ, ਸਰਕਾਰਾਂ ਦੀ ਹੈ। ਤੁਸੀਂ ਜਿਹੜੇ ਲੋਕ ਹੋ, you people, ਜਿਹੜੇ ਲੋਕ ਇੱਥੇ ਆਏ ਸੀਗੇ, ਇਹਨਾਂ ਵਿਚਾਰਿਆਂ ਦਾ ਕੀ ਕਸੂਰ ਹੈ? ਇਹ ਤਾਂ ਤੁਹਾਨੂੰ ਤੁਹਾਡਾ ਚਿਹਰਾ ਦੇਖ ਕੇ, ਤੁਹਾਡੀ ਗੱਲ ਸੁਣ ਕੇ ਤੁਹਾਨੂੰ ਆਸ਼ੀਰਵਾਦ ਦੇ ਦਿੰਦੇ ਆ ਵੀ ਚਲੋ ਜੀ ਤੁਸੀਂ ਅੱਗੇ ਲੱਗ ਜਾਓ, ਤੁਹਾਡੇ ਮਗਰ ਆ। ਜੇ ਇਹਨਾਂ ਦੇ ਬੱਚੇ ਚਲੇ ਜਾਣ ਦੁਨੀਆ ਤੋਂ ਤੇ ਅਸੀਂ ਉੱਥੇ ਸ਼ਾਮਲ ਵੀ ਨਾ ਹੋਈਏ ਤੇ ਇਹ ਤੋਂ ਮਾੜੀ ਗੱਲ ਤਾਂ ਕੋਈ ਨਹੀਂ ਹੈ।
ਸੰਜੇ ਭਾਜੀ, ਤੁਸੀਂ ਉਸ ਦਿਨ ਸੀਪੀ ਸਾਹਿਬ ਕੋਲ ਗਏ ਹੈਗੇ।
ਮੌਤ ਹੋ ਗਈ ਹੈ ਹੁਣ ਇਸ ਗੋਲੀ ਕਾਂਡ ਦੇ ਵਿੱਚ, ਚਾਰ ਸਾਲ ਦੀ ਬੱਚੀ ਸੀ ਇੱਕ ਦੀ ਮੌਤ ਹੋ ਚੁੱਕੀ ਹੈ ਹੁਣ।
ਹਾਂਜੀ, ਤੁਸੀਂ ਦੇਖ ਲਓ, ਉਹ ਜਿਹੜੀ ਜਲੰਧਰ ਤੋਂ ਉਹਦੀ ਦੁੱਲੇ ਦੀ ਮਾਸੀ ਸੀਗੀ, I think she she was also thirty five years old. ਅੱਜ ਬੱਚੀ ਜਿਹੜੀ ਗਈ ਚਾਰ ਸਾਲ ਦੀ, ਉਹ ਤਾਂ ਹਜੇ ਦੁਨੀਆ ਉਹਨੇ ਦੇਖਣੀ ਸੀ। ਯਾਰ ਆਪਣੇ ਤੇ ਇਹ ਇਹ ਦੁੱਖ ਇੱਦਾਂ ਨਹੀਂ ਪਤਾ ਲੱਗਣਾ। ਇਹ ਇਹ ਪੋਲੀਟੀਕਲ ਸਪੀਚਾਂ ਸਾਰੀ ਦੁਨੀਆ ਕਰੇਗੀ, ਹੁਣ ਇੱਥੇ ਰਾਜਨੀਤੀ ਚੱਲੇਗੀ, ਕੋਈ ਕਹੇਗਾ ਜੀ ਫਲਾਣੇ ਨੇ ਉਹਨੂੰ ਪ੍ਰਮੋਟ ਕੀਤਾ, ਉਹ ਕਹੇਗਾ ਉਹਨੇ ਪ੍ਰਮੋਟ ਕੀਤਾ। ਸੰਜੇ ਤਲਵਾਰ ਤੁਹਾਡੀ ਕਚਹਿਰੀ 'ਚ ਖੜ੍ਹਾ, ਪੱਚੀ ਸਾਲ ਦੀ ਪੋਲੀਟੀਕਲ ਕੈਰੀਅਰ 'ਚ ਮੈਂ ਕਿਸੇ ਨੂੰ ਪ੍ਰਮੋਟ ਨਹੀਂ ਕੀਤਾ।
ਸੰਜੇ ਭਾਜੀ, ਤੁਸੀਂ ਉਹਦੇ ਸੀਪੀ ਸਾਹਿਬ ਕੋਲ ਗਏ ਸੀ, ਉਹਨਾਂ ਨੇ ਤੁਹਾਨੂੰ ਕੀ ਆਸ਼ਵਾਸਨ ਦਿੱਤਾ ਹੈਗਾ ਵਾ?
ਉਹਨਾਂ ਨੇ ਸਾਨੂੰ ਅਸ਼ੋਰ ਕਰਕੇ ਭੇਜਿਆ ਕਿ ਜੋ ਕਾਨੂੰਨ ਕਰੇਗਾ ਤੁਹਾਡੇ ਸਾਹਮਣੇ ਉਹ ਸੀਨ ਨਜ਼ਰ ਆਏਗਾ। ਤੇ ਸੋ ਅਸੀਂ ਆ ਵੇਟ ਕਰ ਰਹੇ ਸੀਗੇ ਕਿਰਿਆ ਦੀ, ਕੱਲ੍ਹ ਜਾਂ ਪਰਸੋਂ ਰਾਜਾ ਵੜਿੰਗ ਜੀ ਲੁਧਿਆਣੇ ਆ ਰਹੇ ਹੈ ਤੇ ਅਸੀਂ ਉਹਨਾਂ ਦੇ ਨਾਲ ਪੂਰਾ ਡੈਪੂਟੇਸ਼ਨ ਫੈਮਿਲੀ ਨੂੰ ਲੈ ਕੇ ਜਾਵਾਂਗੇ।
ਜੀ।
ਹੋਰ ਵੀ ਸਮਾਜ ਦੇ ਲੋਕ ਅਗਰ ਜਾਣਾ ਚਾਹਣਗੇ ਨਾਲ ਲੈ ਕੇ ਜਾਵਾਂਗੇ। ਜਦੋਂ ਤੱਕ ਪਰਿਵਾਰ ਨੂੰ ਇਨਸਾਫ ਨਹੀਂ ਮਿਲਦਾ ਅਸੀਂ ਟਿਕ ਕੇ ਨਹੀਂ ਬੈਠਾਂਗੇ।
ਜੀ
ਸਾਡੀ ਜ਼ਿੰਮੇਵਾਰੀ ਹੈ। It's not a Congress, as a human being, ਇਨਸਾਨੀਅਤ ਦੇ ਨਾਤੇ, ਇਨਸਾਨ ਹੋਣ ਦੇ ਨਾਤੇ ਸਾਡਾ ਸਾਰਿਆਂ ਦਾ ਫਰਜ਼ ਬਣਦਾ ਕਿ ਅਸੀਂ ਦੁੱਖ ਦੀ ਘੜੀ 'ਚ ਪਰਿਵਾਰ ਨਾਲ ਖੜੀਏ ਤੇ ਉਹਨਾਂ ਨੂੰ ਇਨਸਾਫ ਦਵਾਈਏ। ਇੱਕ ਚੀਜ਼ ਦੇਖੋ, ਜੇ ਤਾਂ ਦੋ ਬੰਦੇ ਆਪਸ ਵਿੱਚ ਉਹ ਦੋਨੋਂ ਲੋਕ ਲੜ ਰਹੇ ਸੀਗੇ, ਅਗਰ ਤਾਂ ਗੋਲੀਆਂ ਉਹਨਾਂ ਦੇ ਵੱਜਦੀਆਂ ਤੇ ਠੀਕ ਹੈ, ਉਹ ਮਰਨ ਮਾਰਨ ਆਏ ਸੀ। ਇਹ ਗਰੀਬ ਦਾ ਕੀ ਕਸੂਰ ਸੀਗਾ? ਉਹ ਲੇਡੀ ਦਾ ਕੀ ਕਸੂਰ ਸੀ? ਉਹ ਛੋਟਾ ਜਿਹਾ ਬੱਚਾ ਜਿਹੜਾ ਚਲਾ ਗਿਆ ਉਹਦਾ ਕੀ ਕਸੂਰ ਸੀਗਾ? ਸੋ ਜਲਦੀ ਅਸੀਂ ਸਾਡਾ ਡੈਪੂਟੇਸ਼ਨ ਜਿਹੜਾ ਕਮਿਸ਼ਨਰ ਪੁਲਿਸ ਨੂੰ ਮਿਲੇਗਾ ਔਰ ਪਰਿਵਾਰ ਨੂੰ ਇਨਸਾਫ ਦਿਵਾਵਾਂਗੇ।
ਤੇ ਸਾਰੇ ਪੋਲੀਟੀਸ਼ੀਅਨ ਲੀਡਰ ਇੱਥੇ ਪਹੁੰਚੇ ਨਜ਼ਰ ਆਏ ਤੇ ਅ, ਉਹਨਾਂ ਦੇ ਵੱਲੋਂ ਇਹ ਕਿਹਾ ਗਿਆ ਕਿ ਆਰੋਪੀਆਂ ਨੂੰ ਸਖਤ ਤੋਂ ਸਖਤ ਸਜ਼ਾ ਜਿਹੜੀ ਕਿ ਹੈ ਦਵਾ ਕੇ ਛੱਡਾਂਗੇ। ਜੁੜੇ ਹੋਏ Ludhiana Live ਦੇ ਨਾਲ ਸੰਜਨਾ ਜੁੰਬਰ ਰਿਪੋਰਟ। ਧੰਨਵਾਦ।